ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillon village food ਤੇ। ਅੱਜ ਆਪਾਂ ਤੁਹਾਡੇ ਲਈ ਆਲੂ ਟਿੱਕੀ ਦੀ ਰੈਸਪੀ ਆ ਜਿਹੜੀ ਲੈ ਕੇ ਆਏ ਆ। ਇਹ ਟਿੱਕੀ ਬਹੁਤ ਹੀ ਵਧੀਆ ਬਣਦੀ ਆ। ਜੇਕਰ ਤੁਸੀਂ ਰੈਸਪੀ ਦੇਖਣਾ ਚਾਹੁੰਦੇ ਹੋ ਤਾਂ ਬਣੇ ਰਹੋ ਵੀਡੀਓ ਦੇ ਐਂਡ ਤੱਕ।
ਆਲੂ ਟਿੱਕੀ ਬਣਾਉਣ ਦੇ ਲਈ ਆਪਾਂ ਨੇ ਲਏ ਨੇ ਚਾਰ ਉਬਲੇ ਹੋਏ ਆਲੂ ਤੇ ਨਾਲ ਹੀ ਆਪਾਂ ਨੇ ਚਾਰ ਪੰਜ ਪੀਸ ਨੇ ਜਿਹੜੇ ਬ੍ਰੈਡ ਦੇ ਲੈ ਲਏ ਨੇ। ਸਭ ਤੋਂ ਪਹਿਲਾਂ ਆਪਾਂ ਆਲੂ ਨੇ ਜਿਹੜੇ ਇਹਨਾਂ ਨੂੰ ਆਪਾਂ ਨੇ ਮੈਸ਼ ਕਰ ਲੈਣਾ। ਆਪਣੇ ਥੋੜੇ ਜਿਹੇ ਸਖਤ ਹੋ ਗਏ ਸੀਗੇ, ਉਹ ਹੱਥ ਦੀ ਮਦਦ ਦੇ ਨਾਲ ਨਹੀਂ ਸੀ ਭੰਨ ਹੁੰਦੇ ਤੇ ਆਪਾਂ ਨੇ ਇਹਨਾਂ ਨੂੰ ਕੱਦੂਕਸ਼ ਕਰ ਲਿਆ। ਉੱਪਰੋਂ ਉੱਪਰੋਂ ਤਾਂ ਇਹ ਸੌਫਟ ਸੀਗੇ, ਇਹਨਾਂ ਨੂੰ ਆਪਾਂ ਨੇ ਮੈਸ਼ ਕਰ ਲਿਆ ਸੀ। ਤੇ ਹੁਣ ਆਪਾਂ ਆਲੂ ਆਪਾਂ ਨੇ ਦੇਖੋ ਇਸ ਤਰ੍ਹਾਂ ਮੈਸ਼ ਕਰ ਲਏ ਨੇ ਤੇ ਚੰਗੀ ਤਰ੍ਹਾਂ ਆਲੂ ਆਪਣੇ ਮੈਸ਼ ਹੋ ਗਏ ਨੇ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਪਾਸੇ ਰੱਖ ਦਵਾਂਗੇ। ਤੇ ਆਪਣੇ ਆ ਬ੍ਰੈਡ ਲੈ ਲਏ ਨੇ, ਬ੍ਰੈਡਾਂ ਦੇ ਜਿਹੜੇ ਆਪਣੇ ਸਾਈਡਾਂ ਹੁੰਦੀਆਂ ਨੇ ਇਹਨਾਂ ਨੂੰ ਆਪਾਂ ਕੱਟ ਲਵਾਂਗੇ। ਤੇ ਇਸ ਤਰ੍ਹਾਂ ਜਿਹੜੀਆਂ ਆਪਾਂ ਨੇ ਬਰਾਊਨ ਸਾਈਡਾਂ ਨੇ ਇਹਨਾਂ ਨੂੰ ਕੱਟ ਲੈਣਾ। ਦੇਖੋ ਇਹ ਐਦਾਂ ਆਪਾਂ ਨੇ ਇਹ ਸਾਰੀਆਂ ਕੱਟ ਲੈਣੀਆਂ ਨੇ। ਦੇਖੋ ਆਪਣੇ ਪੀਸ ਇੱਕਦਮ ਸਾਫ਼ ਹੋ ਗਏ ਨੇ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਕੱਪ ਦੇ ਵਿੱਚ ਪਾ ਲਾਂਗੇ, ਫਿਰ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਤੇ ਹੁਣ ਆਪਾਂ ਨੇ ਬ੍ਰੈਡ ਨੇ ਜਿਹੜੇ ਸਾਰੇ ਪਾ ਲਏ ਨੇ, ਹੁਣ ਆਪਾਂ ਇਹਨਾਂ ਨੂੰ ਇੱਕ ਗ੍ਰਾਈਂਡਰ ਦੇ ਵਿੱਚ ਪੀਸ ਲਵਾਂਗੇ। ਆਹ ਜਿਹੜੇ ਬਚੇ ਹੋਏ ਨੇ ਇਹਨਾਂ ਨੂੰ ਬ੍ਰੈਡ ਕਰੰਬ ਬਣਾਉਣ ਦੇ ਲਈ ਆਪਾਂ ਵਰਤ ਲਵਾਂਗੇ। ਤੇ ਹੁਣ ਇਹਨੂੰ ਮੈਂ ਪੀਸ ਕੇ ਲੈ ਕੇ ਆਉਣੀ ਆ। ਤੇ ਦੇਖੋ ਆਪਣਾ ਬ੍ਰੈਡ ਕਰੰਬ ਆ ਜਿਹੜਾ ਇੱਕਦਮ ਵਧੀਆ ਬਣ ਗਿਆ। ਤੇ ਹੁਣ ਆਪਾਂ ਇਸ ਸਾਰੇ ਨੂੰ ਇਹਦੇ ਵਿੱਚ ਮਿਕਸ ਕਰ ਲਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਅੱਧਾ ਕੁ ਚਮਚ ਆਪਾਂ ਧਨੀਆ ਪਾਊਡਰ ਲੈ ਲਵਾਂਗੇ, ਛੋਟਾ ਚਮਚ ਆਪਾਂ ਪਾਵਾਂਗੇ ਚਾਟ ਮਸਾਲਾ, ਪੌਣਾ ਕੁ ਚਮਚ ਆਪਾਂ ਹਰੀਆਂ ਮਿਰਚਾਂ ਦਾ ਪੇਸਟ ਪਾ ਲਵਾਂਗੇ, ਚਮਚੇ ਦਾ ਚੌਥਾ ਕੁ ਹਿੱਸਾ ਆਪਾਂ ਅਮਚੂਰ ਪਾਊਡਰ ਦਾ ਲਵਾਂਗੇ, ਪੌਣਾ ਕੁ ਚਮਚਾ ਹੀ ਆਪਾਂ ਨੂਣ ਲੈ ਲੈਣਾ। ਨੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਬਾਅਦ ਦੇ ਵਿੱਚ ਆਪਾਂ ਇਹਦੇ ਵਿੱਚ ਕੌਰਨ ਫਲਾਰ ਆ ਜਿਹੜਾ ਉਹ ਪਾਵਾਂਗੇ ਤਾਂ ਕਿ ਜਿਹੜੀ ਟਿੱਕੀਆਂ ਦੀ ਆਪਣੀ ਬਾਈਂਡਿੰਗ ਆ ਉਹ ਚੰਗੀ ਤਰ੍ਹਾਂ ਹੋ ਜਾਵੇ, ਆਪਣੀਆਂ ਟਿੱਕੀਆਂ ਨੇ ਜਿਹੜੀਆਂ ਉਹ ਖਿੰਡਣ ਨਾ ਤੇਲ ਦੇ ਵਿੱਚ। ਹੁਣ ਬ੍ਰੈਡ ਕ੍ਰਮ ਆ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲਿਆ ਏ ਤੇ ਹੁਣ ਆਪਣੀਆਂ ਟਿੱਕੀਆਂ ਦੀ ਬਾਈਂਡਿੰਗ ਆ ਜਿਹੜੀ ਉਹ ਵਧੀਆ ਹੋ ਰਹੀ ਆ। ਤੇ ਪਰ ਆਪਾਂ ਫਿਰ ਵੀ ਥੋੜਾ ਜਿਹਾ ਇਹਦੇ ਵਿੱਚ ਕੌਰਨ ਫਲਾਰ ਆ ਜਿਹੜਾ ਇੱਕ ਡੇਢ ਚਮਚ ਐਡ ਕਰਾਂਗੇ। ਇੱਕ ਚਮਚ ਆਪਾਂ ਨੇ ਇਹਦੇ ਵਿੱਚ ਹੁਣ ਕੌਰਨ ਫਲਾਰ ਦਾ ਜਿਹੜਾ ਐਡ ਕਰ ਲਿਆ ਏ। ਚਲ ਇੱਧਰ ਹੁਣ ਆਪਾਂ ਫਰਾਈ ਪੈਨ ਰੱਖ ਕੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਸਰੋਂ ਦਾ ਤੇਲ ਆ ਜਿਹੜਾ ਪਾ ਲੈਣਾ ਹੈ। ਇਹ ਤੇਲ ਦੇ ਵਿੱਚ ਆਪਣੇ ਬੇਸਣ ਦੇ ਜਿਹੜੇ ਰੇਸ਼ੇ ਨੇ ਉਹ ਆ ਗਏ ਸੀਗੇ, ਕਿਉਂਕਿ ਪਹਿਲਾਂ ਆਪਾਂ ਬ੍ਰੈਡ ਪਕੌੜਾ ਜਿਹੜਾ ਉਹ ਫਰਾਈ ਕੀਤਾ ਸੀ। ਹੁਣ ਆਪਾਂ ਇਹਨੂੰ ਸੈਕਿੰਡ ਟਾਈਮ ਆ ਜਿਹੜਾ ਯੂਜ਼ ਕਰ ਰਹੇ ਹਾਂ। ਇੱਧਰ ਹੁਣ ਆਪਾਂ ਆਪਣਾ ਜਿਹੜਾ ਇਹ ਮਿਕਸਚਰ ਆ ਉਹਨੂੰ ਇੱਕ ਡੋ ਦੀ ਤਰ੍ਹਾਂ ਗੁੰਨ ਕੇ ਰੱਖ ਲੈਣਾ ਤੇ ਹੁਣ ਆਪਾਂ ਇਹਦੀਆਂ ਟਿੱਕੀਆਂ ਬਣਾਵਾਂਗੇ। ਆਪਾਂ ਨੇ ਹੱਥਾਂ ਨੂੰ ਥੋੜਾ ਥੋੜਾ ਤੇਲ ਲਾ ਲਿਆ ਏ ਤੇ ਹੁਣ ਆਪਾਂ ਟਿੱਕੀਆਂ ਦੇ ਲਈ ਇਸ ਤਰ੍ਹਾਂ ਗੋਲ ਗੋਲ ਬਾਲਸ ਨੇ ਜਿਹੜੀਆਂ ਬਣਾ ਲਵਾਂਗੇ ਤੇ ਇਹਨੂੰ ਇੱਕ ਵਧੀਆ ਟਿੱਕੀ ਦੀ ਪਰਫੈਕਟ ਸ਼ੇਪ ਦਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਇਕੱਠੀਆਂ ਬਣਾ ਕੇ ਇੱਕ ਟਰੇ ਦੇ ਵਿੱਚ ਰੱਖ ਲੈਣਾ ਤਾਂ ਕਿ ਆਪਾਂ ਨੂੰ ਟਿੱਕੀਆਂ ਨੇ ਜਿਹੜੀਆਂ ਆਪਣੀਆਂ ਬਣਾਉਣ ਦੇ ਵਿੱਚ ਆਸਾਨੀ ਹੋਵੇ। ਇਸੇ ਤਰ੍ਹਾਂ ਆਪਾਂ ਨੇ ਚਾਰ ਆਲੂਆਂ ਦੇ ਨਾਲ ਆ ਜਿਹੜੀਆਂ ਛੇ ਟਿੱਕੀਆਂ ਬਿਲਕੁਲ ਵਧੀਆ ਇੱਕਦਮ ਪਰਫੈਕਟ ਸਾਈਜ਼ ਦੀਆਂ ਬਣਾ ਕੇ ਤਿਆਰ ਕਰ ਲਈਆਂ ਨੇ। ਤੇ ਟਿੱਕੀ ਆਪਾਂ ਨੇ ਨਾ ਹੀ ਜ਼ਿਆਦਾ ਮੋਟੀ ਰੱਖਣੀ ਆ ਤੇ ਨਾ ਹੀ ਜ਼ਿਆਦਾ ਪਤਲੀ। ਤੁਸੀਂ ਇਸ ਤਰ੍ਹਾਂ ਦੀ ਸ਼ੇਪ ਆ ਜਿਹੜੀ ਟਿੱਕੀ ਦੀ ਦੇ ਸਕਦੇ ਹੋ। ਤੇ ਦੇਖੋ ਆਪਣੀਆਂ ਟਿੱਕੀਆਂ ਨੇ ਜਿਹੜੀਆਂ ਸਾਰੀਆਂ ਆਪਾਂ ਨੇ ਤੇ ਹੁਣ ਆਪਾਂ ਟਿੱਕੀਆਂ ਨੂੰ ਫਰਾਈ ਕਰਨ ਦੇ ਲਈ ਰੱਖ ਲਵਾਂਗੇ। ਆਂਚ ਆ ਜਿਹੜੀ ਆਪਾਂ ਨੇ ਬਿਲਕੁਲ ਮੀਡੀਅਮ ਰੱਖਣੀ ਆ ਤਾਂ ਕਿ ਆਪਣੀਆਂ ਟਿੱਕੀਆਂ ਨੇ ਜਿਹੜੀਆਂ ਵਧੀਆ ਤਰੀਕੇ ਨਾਲ ਅੰਦਰ ਤੱਕ ਪੱਕ ਜਾਣ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਦੋ ਮਿੰਟ ਹਿਲਾਵਾਂਗੇ ਨਹੀਂ ਤੇ ਇਸ ਤਰ੍ਹਾਂ ਹੀ ਪਈਆਂ ਰਹਿਣ ਦੇਵਾਂਗੇ। ਤੇ ਹੁਣ ਇੱਕ ਵਾਰ ਆਪਾਂ ਨੇ ਤੇਲ ਆ ਜਿਹੜਾ ਉੱਪਰ ਤੱਕ ਸਪਰੈਡ ਕਰ ਦੇਣਾ। ਤੇ ਹੁਣ ਆਪਾਂ ਤੇਲ ਆ ਜਿਹੜਾ ਉਹਨੂੰ ਟਿੱਕੀਆਂ ਦੇ ਉੱਪਰ ਤੱਕ ਆ ਜਿਹੜਾ ਫੈਲਾ ਦੇਵਾਂਗੇ ਤੇ ਹੌਲੀ ਹੌਲੀ ਆਪਾਂ ਟਿੱਕੀ ਆ ਜਿਹੜੀ ਪਲਟਣ ਦੀ ਕੋਸ਼ਿਸ਼ ਕਰਾਂਗੇ। ਆਪਾਂ ਨੇ ਆਂਚ ਆ ਜਿਹੜੀ ਬਿਲਕੁਲ ਮੀਡੀਅਮ ਹੀ ਰੱਖਣੀ ਆ।
ਦੇਖੋ, ਆਪਣੀ ਟਿੱਕੀ ਦਾ ਕਲਰ ਆ ਜਿਹੜਾ ਬਹੁਤ ਵਧੀਆ ਆਇਆ। ਇਸੇ ਤਰ੍ਹਾਂ ਹੀ ਆਪਾਂ ਨੇ ਦੂਜੀਆਂ ਟਿੱਕੀਆਂ ਨੇ ਜਿਹੜੀਆਂ ਆਪਣੀਆਂ ਹੌਲੀ ਹੌਲੀ ਉਹ ਚੱਕ ਲੈਣੀਆਂ ਨੇ। ਇਸ ਤਰ੍ਹਾਂ ਆਪਾਂ ਘਰ ਦੇ ਵਿੱਚ ਟਿੱਕੀਆਂ ਬਣਾ ਕੇ ਬੱਚਿਆਂ ਨੂੰ ਖਵਾਵਾਂਗੇ ਤਾਂ ਬਹੁਤ ਹੀ ਵਧੀਆ ਹਾਈਜੀਨਿਕ ਤਰੀਕੇ ਨਾਲ ਆਪਾਂ ਘਰ ਦੇ ਵਿੱਚ ਬਣਾ ਲੈਂਦੇ ਆ। ਮਾਰਕੀਟ ਤੋਂ ਜਿਹੜੀ ਵੀ ਚੀਜ਼ ਆਪਾਂ ਲੈਂਦੇ ਆ, ਆਪਾਂ ਨੂੰ ਉਹਨਾਂ ਦਾ ਪਤਾ ਨਹੀਂ ਹੁੰਦਾ ਕਿ ਉਹਨਾਂ ਨੇ ਕਿਸ ਤਰ੍ਹਾਂ ਦੀ ਚੀਜ਼ ਆ ਜਿਹੜੀ ਇਸ ਦੇ ਵਿੱਚ ਇਸਤੇਮਾਲ ਕੀਤੀ ਹੈ, ਕਿੱਦਾਂ ਦੇ ਆਲੂ ਪਾਏ ਨੇ, ਕਿੱਦਾਂ ਦਾ ਤੇਲ ਵਰਤਿਆ। ਇਸ ਕਰਕੇ ਜਿਹੜੀ ਆਪਾਂ ਘਰੇ ਚੀਜ਼ ਬਣਾਉਂਦੇ ਆ, ਨਾ ਤਾਂ ਉਹ ਸਿਹਤ ਨੂੰ ਨੁਕਸਾਨ ਕਰਦੀ ਆ ਤੇ ਨਾਲ ਹੀ ਆਪਣਾ ਜਿਹੜਾ ਪੈਸਿਆਂ ਦਾ ਖਰਚਾ ਏ ਉਹ ਵੀ ਘਟ ਜਾਂਦਾ ਹੈ। ਸੋ ਇਸ ਕਰਕੇ ਕੋਈ ਵੀ ਰੈਸਪੀ ਆ ਤੁਸੀਂ ਆਪਣੇ ਬੱਚਿਆਂ ਨੂੰ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕਰਕੇ ਦਿਆ ਕਰੋ। ਤੇ ਹੁਣ ਆਪਾਂ ਥੋੜੀ ਜਿਹੀ ਟਿੱਕੀ ਆ ਜਿਹੜੀ ਉਹਨੂੰ ਦਬਾ ਦੇਵਾਂਗੇ ਤਾਂ ਕਿ ਇਹ ਟਿੱਕੀ ਆ ਜਿਹੜੀ ਆਪਣੀ ਅੰਦਰ ਤੱਕ ਪੱਕ ਜਾਵੇ। ਤੇ ਹੁਣ ਆਪਾਂ ਨੇ ਟਿੱਕੀਆਂ ਨੇ ਜਿਹੜੀਆਂ ਇਹ ਪਲਟਾ ਲਈਆਂ ਸੀਗੀਆਂ ਤੇ ਦੇਖੋ ਕਲਰ ਆ ਜਿਹੜਾ ਕਿੰਨਾ ਵਧੀਆ ਗੋਲਡਨ ਹੋ ਗਿਆ ਏ। ਤੇ ਇਸ ਤੋਂ ਬਾਅਦ ਆਪਾਂ ਦੂਜਾ ਪੂਰਾ ਜਿਹੜਾ ਉਹ ਵੀ ਕੱਢ ਲਵਾਂਗੇ। ਤੇ ਦੇਖੋ, ਆਪਣੀਆਂ ਟਿੱਕੀਆਂ ਨੇ ਜਿਹੜੀਆਂ ਬਣ ਗਈਆਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਪੇਪਰ ਦੇ ਉੱਪਰ ਕੱਢ ਲਾਂਗੇ ਤਾਂ ਕਿ ਜਿਹੜਾ ਐਕਸਟਰਾ ਆਇਲ ਆ ਉਹ ਵੀ ਨਿਕਲ ਜਾਵੇ। ਤੇ ਹੁਣ ਇਸ ਤੋਂ ਬਾਅਦ ਆਪਾਂ ਦੂਜੀਆਂ ਟਿੱਕੀਆਂ ਨੇ ਜਿਹੜੀਆਂ ਉਹ ਵੀ ਫਰਾਈ ਕਰ ਲਵਾਂਗੇ। ਤੇ ਹੁਣ ਜਿਹੜੀਆਂ ਬਾਕੀ ਬਚੀਆਂ ਟਿੱਕੀਆਂ ਸੀਗੀਆਂ ਆਪਾਂ ਨੇ ਉਹ ਵੀ ਪਾ ਲਈਆਂ ਨੇ। ਤੇ ਹੁਣ ਆਪਾਂ ਹਲਕੀ ਆਂਚ ਦੇ ਉੱਪਰ ਇਹਨਾਂ ਨੂੰ ਵੀ ਪੰਜ ਤੋਂ ਸੱਤ ਮਿੰਟ ਸੇਕਾਂਗੇ। ਬਾਅਦ ਵਿੱਚ ਆਪਾਂ ਇਹਨਾਂ ਦੇ ਪਾਸੇ ਆ ਜਿਹੜੇ ਉਹ ਬਦਲਾਵਾਂਗੇ। ਇੱਕ ਟਿੱਕੀ ਆ ਜਿਹੜੀ ਇਹ ਆਪਣੀ ਥੋੜੀ ਜਿਹੀ ਕੱਚੀ ਰਹਿ ਗਈ ਸੀਗੀ ਤੇ ਆਪਾਂ ਜਲਦੀ ਕਰ ਲਈ ਸੀ ਪਲਟਾਉਣ ਦੀ। ਤੇ ਦੇਖੋ, ਆਪਾਂ ਇਹ ਸਾਈਡ ਵੀ ਆ ਜਿਹੜੀ ਇਹਨਾਂ ਦੀ ਪਲਟਾਤੀ ਆ। ਤੇ ਹੁਣ ਹਲਕੀ ਹਲਕੀ ਆਂਚ ਤੇ ਆਪਾਂ ਹੋਰ ਰੜਨ ਲਈ ਰੱਖਾਂਗੇ ਇਹਨਾਂ ਨੂੰ। ਤੇ ਹੁਣ ਆਪਾਂ ਇਹਨਾਂ ਨੂੰ ਵੀ ਥੋੜੀਆਂ ਥੋੜੀਆਂ ਪ੍ਰੈਸ ਕਰ ਲਵਾਂਗੇ ਤਾਂ ਕਿ ਟਿੱਕੀਆਂ ਆਪਣੀਆਂ ਅੰਦਰ ਤੱਕ ਪੱਕਣ। ਤੇ ਦੇਖੋ, ਟਿੱਕੀਆਂ ਨੇ ਜਿਹੜੀਆਂ ਆਪਣੀਆਂ ਬਿਲਕੁਲ ਬਣ ਕੇ ਤਿਆਰ ਹੋ ਗਈਆਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਗਰਮ ਗਰਮ ਆ ਜਿਹੜੀਆਂ ਸਰਵ ਕਰਾਂਗੇ। ਇਸੇ ਤਰ੍ਹਾਂ ਹੀ ਟਿੱਕੀਆਂ ਜਿਹੜੀਆਂ ਤੁਸੀਂ ਘਰ 'ਚ ਬਣਾ ਕੇ ਖਾ ਸਕਦੇ ਹੋ। ਤੇ ਹੁਣ ਆਪਾਂ ਆਪਣੀਆਂ ਟਿੱਕੀਆਂ ਨੇ ਜਿਹੜੀਆਂ ਇਹ ਸਰਵ ਕਰਾਂਗੇ। ਤੇ ਹੁਣ ਆਪਾਂ ਇਹਨਾਂ ਉੱਪਰ ਪਾਵਾਂਗੇ ਖੱਟੀ ਮਿੱਠੀ ਇਮਲੀ ਦੀ ਚਟਣੀ। ਤੇ ਨਾਲ ਹੀ ਹੁਣ ਆਪਾਂ ਪਾ ਲਾਂਗੇ ਥੋੜਾ ਜਿਹਾ ਦਹੀਂ।
ਨਾਲ ਆਪਾਂ ਥੋੜੇ ਥੋੜੇ ਪਿਆਜ਼ ਨੇ ਜਿਹੜੇ ਉਹ ਸਪ੍ਰਿੰਕਲ ਕਰ ਲਵਾਂਗੇ। ਸੌਸ ਥੋੜੀ ਥੋੜੀ ਆਪਾਂ ਹੋਰ ਪਾ ਲਵਾਂਗੇ। ਤੇ ਦੇਖੋ, ਟਿੱਕੀ ਆ ਜਿਹੜੀ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋ ਗਈ ਹੈ।
ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।